ਜਿਹੜੀ ਮਹਿੰਗਾਈ ਦਰ ਹੈ, ਉਹ ਪਿਛਲੇ ਸਾਲ ਦੇ ਨਾਲ ਕੰਪੇਅਰ ਕੀਤੀ ਗਈ ਹੈ ਕਿ ਪਿਛਲੇ ਮਾਰਚ ਤੋਂ ਲੈ ਕੇ ਇਸ ਮਾਰਚ ਤੱਕ ਔਰ ਉਸ ਦੇ ਨਾਲ ਕੰਪੇਅਰ ਕਰਨ ਤੋਂ ਬਾਅਦ ਇਹ ਦੱਸਿਆ ਗਿਆ ਹੈ ਕਿ ਇਹ ਦੋ ਪੁਆਇੰਟ ਤਿੰਨ ਤੇ ਆ ਕੇ ਖੜ ਗਈ ਜੀ ਪਰਸੈਂਟੇਜ ਤੇ।
ਬਿਲਕੁਲ। ਪਰਸੋਂ ਚੌਥੇ ਗੱਲ ਆ ਰਹੀ ਸੀਗੀ ਅਖਬਾਰਾਂ 'ਚ ਤੇ ਮੀਡੀਆ 'ਚ ਕਿ ਦੋ ਦਸ਼ਮਲਵ ਛੇ ਪਰਸੈਂਟ ਮਹਿੰਗਾਈ ਵਧੂਗੀ ਪਿਛਲੇ ਸਾਲ ਦੇ ਮੁਕਾਬਲੇ।
ਹੂੰ
ਜਦੋਂ ਵੀ ਅਸੀਂ ਮਹਿੰਗਾਈ ਵਧਣ ਦੀ ਗੱਲ ਕਰਦੇ ਹੋ, ਉਹ ਪਿਛਲੇ ਉਸ ਸਾਲ ਦੇ ਪਿਛਲੇ ਮਹੀਨੇ ਨਾਲ ਕੰਪੇਅਰ ਕਰਕੇ ਕਰਦੇ ਆ।
ਹੂੰ ਹੂੰ
ਇਹ ਹੁਣ ਪਿਛਲੇ ਸਾਲ ਦਾ ਦੋ ਹਜ਼ਾਰ ਚੌਵੀ ਦਾ ਮਾਰਚ ਮਹੀਨੇ ਦੀ ਜਿਹੜੀ ਮਹਿੰਗਾਈ ਦਰ ਆ, ਉਹ ਕੰਪੇਅਰ ਕੀਤੀ ਗਈ, ਉਦੋਂ ਉਹ ਦੇਖਿਆ ਗਿਆ ਵੀ ਉਹ ਪਿਛਲੇ ਸਾਲ ਦੇ ਮਾਰਚ ਮਹੀਨੇ ਨਾਲੋਂ ਮਹਿੰਗਾਈ ਜਿਹੜੀ ਦੋ ਦਸ਼ਮਲਵ ਤਿੰਨ ਪਰਸੈਂਟ ਵਧੀ ਹੈ।
ਹੂੰ
ਹੁਣ ਇਹ ਕਿਉਂ ਘੱਟ ਵਧੀ ਹੈ?
ਹੂੰ ਜ਼ਿਆਦਾ, ਹਾਂਜੀ ਹਾਂਜੀ।
ਕਿਉਂਕਿ ਉਮੀਦ ਇਹ ਸੀ ਵੀ ਜ਼ਿਆਦਾ ਵਧੂਗੀ, ਪਰ ਘੱਟ ਕਿਉਂ ਵਧੀ, ਉਹਦੇ ਕਈ ਕਾਰਨ ਹੈ। ਉਹ 'ਚ ਦੋ ਤਿੰਨ ਕਾਰਨ ਹੈ। ਇੱਕ ਤਾਂ ਹੈਗਾ ਸਭ ਤੋਂ ਵੱਡਾ ਕਾਰਨ ਕਿ ਜਿਹੜੇ ਸਾਡੀ ਗੈਸੋਲੀਨ ਆ, ਜਿਹੜੀ ਬਹੁਤ ਜ਼ਿਆਦਾ ਵੋਲੇਟਾਈਲ, ਉਹਦੀ ਕੀਮਤਾਂ ਰਹਿੰਦੀਆਂ, ਕਦੇ ਬਹੁਤ ਵੱਧ ਗਈਆਂ, ਕਦੇ ਘੱਟ ਗਈਆਂ, ਉਹ ਮਾਰਚ ਮਹੀਨੇ 'ਚ ਘੱਟ ਰਹੀਆਂ, ਮਤਲਬ ਘੱਟ ਰਿਹਾ ਹੈਗਾ ਤੇ ਉਹ ਕਰੂਡ ਆਇਲ ਦਾ ਰੇਟ ਘਟ ਗਿਆ।
ਹੂੰ ਹੂੰ ਹੂੰ
ਔਰ ਅਪ੍ਰੈਲ ਦੇ ਵਿੱਚ ਹੋਰ ਜ਼ਿਆਦਾ ਫਰਕ ਪਊ, ਕਿਉਂਕਿ ਹੁਣ ਜਿਹੜਾ ਸਾਡਾ ਕਾਰਬਨ ਟੈਕਸ ਆ ਉਹ ਬਾਹਰ ਹੋ ਗਿਆ।
ਹੂੰ
ਹੁਣ ਇਸ ਮਹੀਨੇ ਦੇ ਵਿੱਚ ਦੇਖਾਂਗੇ ਆਪਾਂ ਵੀ ਉਹਨੇ ਮਹਿੰਗਾਈ ਦਰ ਹੋਰ ਘਟਾ ਦੇਣੀ ਹੈ, ਕਿਉਂਕਿ ਜਿਹੜੀ ਮੰਥ ਟੂ ਮੰਥ ਵੀ ਫਰਕ ਪੈਣਾ ਹੈਗਾ, ਫਰਵਰੀ ਤੋਂ ਮਾਰਚ ਤੱਕ ਦਾ ਫਰਕ ਪੈ ਗਿਆ।
ਜੀ।
ਤੇ ਅਪ੍ਰੈਲ ਦਾ ਜਿਹੜਾ ਜਦੋਂ ਰਿਪੋਰਟ ਆਊਗੀ ਮਈ ਦੇ ਵਿੱਚ, ਉਦੋਂ ਆਪਾਂ ਨੂੰ ਪਤਾ ਲੱਗੂ ਕਿ ਜਿਹੜੀ ਇਨਫਲੇਸ਼ਨ ਤੇ ਫਰਕ ਪਾਉਣ ਵਾਲੀ ਵੱਡੇ ਜਿਹੜਾ ਕਾਰਨ ਹੈਗਾ ਉਹ ਹੈਗੀ ਸਾਡੀ ਗੈਸੋਲੀਨ।
ਹੂੰ
ਜਦੋਂ ਵੀ ਗੈਸੋਲੀਨ ਦੀ ਕੀਮਤ ਵੱਧਦੀ, ਉਦੋਂ ਮਹਿੰਗਾਈ ਵੱਧ ਜਾਂਦੀ ਹੈ।
ਹੂੰ
ਹੁਣ ਗੈਸੋਲੀਨ ਦੀ ਕੀਮਤ ਮਾਰਚ ਨਾਲੋਂ ਅਪ੍ਰੈਲ ਦੇ ਵਿੱਚ ਵੀ ਕਾਫੀ ਘਟ ਜਾਣੀ ਆ।
ਹੂੰ।